Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਵਿੱਚ ਪ੍ਰਸ਼ਾਸਨ ਅਤੇ ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਦਰਮਿਆਨ ਮਾਮਲਾ ਪੂਰੀ ਤਰ੍ਹਾਂ ਨਾਲ ਗਰਮਾ ਚੁੱਕਿਆ ਹੈ। ਦੱਸ ਦਈਏ ਕਿ ਸ਼ਨੀਵਾਰ ਨੂੰ ਨਗਰ ਕੌਂਸਲ ਵੱਲੋਂ ਕੂੜਾ ਸੁੱਟਣ ਗਏ ਸਫਾਈ ਕਰਮਚਾਰੀ ਵਿਪਨ ਕੁਮਾਰ ਨਾਲ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਮਾਰਕੁਟਾਈ ਦਾ ਦੋਸ਼ ਲਗਾਇਆ ਗਿਆ ਸੀ, ਜਿਸ ਤੋਂ ਬਾਅਦ ਮਾਰਕੁਟਾਈ ਕਰਨ ਵਾਲੇ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਨੂੰ ਲੈ ਕੇ ਸਫਾਈ ਕਰਮਚਾਰੀ ਧਰਨੇ ਪ੍ਰਦਰਸ਼ਨ ਕਰਨ ਲੱਗ ਪਏ। ਸਫਾਈ ਕਰਮਚਾਰੀਆਂ ਦੇ ਹੱਕ ਵਿੱਚ ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾਹੜਾ ਤਾਂ ਪਹਿਲੇ ਹੀ ਆ ਚੁੱਕੇ ਹਨ ਅਤੇ ਹੁਣ ਹਲਕਾ ਵਿਧਾਇਕ ਗੁਰਦਾਸਪੁਰ ਅਤੇ ਕਾਂਗਰਸੀ ਜ਼ਿਲ੍ਹਾ ਪ੍ਰਧਾਨ ਬਰਿੰਦਰਮੀਤ ਸਿੰਘ ਪਾਹੜਾ ਵੱਲੋਂ ਵੀ ਸਫਾਈ ਕਰਮਚਾਰੀਆਂ ਦੇ ਹੱਕ ਵਿੱਚ ਅੱਜ 11 ਸਤੰਬਰ ਨੂੰ ਜ਼ਿਲ੍ਹਾ ਅਧਿਕਾਰੀਆਂ ਦੇ ਦਫ਼ਤਰਾਂ ਦਾ ਘਿਰਾਓ ਅਤੇ ਉਹਨਾਂ ਦੀਆਂ ਸਰਕਾਰੀ ਰਿਹਾਇਸ਼ਾਂ ਅੱਗੇ ਕੂੜੇ ਦੇ ਢੇਰ ਲਗਾਉਣ ਦਾ ਐਲਾਨ ਕਰ ਦਿੱਤਾ ਸੀ, ਜਿਸ ਤੋਂ ਪਹਿਲਾਂ ਹੀ ਐਸਐਸਪੀ ਰਿਹਾਇਸ਼ ਅਤੇ ਡੀਸੀ ਰਿਹਾਇਸ਼ ਨੂੰ ਪੁਲਿਸ ਨੇ ਛਾਉਣੀ 'ਚ ਤਬਦੀਲ ਕਰ ਦਿੱਤਾ। ਹੁਣ ਸਫਾਈ ਕਰਮਚਾਰੀ ਡਾਕਖਾਨਾ ਚੌਂਕ ਵਿੱਚ ਧਰਨੇ ਤੇ ਬੈਠ ਗਏ ਹਨ ਅਤੇ ਸ਼ਹਿਰ ਦੇ ਸਾਰੇ ਮਿਊਂਸੀਪਲ ਕੌਂਸਲਰ, ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾਹੜਾ ਉਹਨਾਂ ਦੇ ਨਾਲ ਹਨ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਗੁਰਦਾਸਪੁਰ ਦੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਰੰਧਾਵਾ ਅਤੇ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਉਪ ਨੇਤਾ ਦੀਨਾ ਨਗਰ ਤੋਂ ਵਿਧਾਇਕ ਮੈਡਮ ਅਰੁਣਾ ਚੌਧਰੀ ਵੀ ਇਸ ਧਰਨੇ ਵਿੱਚ ਸ਼ਾਮਿਲ ਹੋਣ ਲਈ ਪਹੁੰਚ ਰਹੇ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਉਹ ਪਿਛਲੇ 3 ਦਿਨਾਂ ਤੋਂ ਬੜਾ ਆਪਣਾ ਕਲੀਅਰ ਸਟੈਂਡ ਆ, ਕਿਉਂਕਿ ਮੈਂ ਉਹ ਪ੍ਰਧਾਨ ਨਹੀਂ ਕਿ ਜਿੱਦਾਂ ਬਾਕੀ ਪ੍ਰਧਾਨ ਜਿਹੜੇ ਆ ਉਹ ਘਰ ਬਹਿ ਕੇ ਪ੍ਰਧਾਨਗੀ ਕਰ ਸਕਦੇ। ਮੈਂ ਉਹ ਪ੍ਰਧਾਨ ਆ ਜਿਹੜਾ ਮੇਰਾ ਮੁਲਾਜ਼ਮ ਜਿਹੜੇ ਮੇਰੇ ਆਖੇ ਰਾਤ ਦਿਨ ਕੰਮ ਕਰਦੇ ਆ, ਜੇ ਉਹਨਾਂ ਦੇ ਕੋਈ ਕੰਡਾ ਵੀ ਚੁੱਭਦਾ ਤੇ ਸਾਰਿਆਂ ਨਾਲੋਂ ਪਹਿਲਾਂ ਪ੍ਰਧਾਨ ਦੇ ਚੁੱਭਦਾ। ਸੋ ਅੱਜ ਤੀਜੇ ਦਿਨ ਦਾ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਲੇਟ ਨਾਈਟ ਰਾਤ ਨੂੰ ਅਸੀਂ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਮੈਸੇਜ ਦਿੱਤਾ ਸੀ ਲੋਕਾਂ ਨੂੰ। ਸੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਪਿੰਡਾਂ ਦੇ ਵਿੱਚੋਂ ਹਜ਼ਾਰਾਂ ਲੋਕ ਇੱਥੇ ਪਹੁੰਚੇ ਨੇ। ਸੋ ਇਹ ਅਜੇ ਟ੍ਰੇਲਰ ਆ, ਫਿਲਮ ਅਜੇ ਬਾਕੀ ਆ। ਮੇਨ ਮੰਗ ਇਹ ਆ ਕਿ ਔਨ ਡਿਊਟੀ ਮੁਲਾਜ਼ਮ ਉੱਥੇ ਡਿਊਟੀ ਕਰ ਰਿਹਾ, ਉਹਦੇ ਹੱਥੀਂ ਕਿਉਂ ਪਏ ਨੇ? ਜਿਹੜੇ ਵੀ ਬੰਦੇ ਹੱਥੀਂ ਪਏ ਨੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। 2 ਦਿਨ ਤੋਂ ਕੂੜਾ ਨਹੀਂ ਚੁੱਕ ਰਹੇ ਮੁਲਾਜ਼ਮ, ਵਾਟਰ ਸਪਲਾਈ ਬੰਦ ਆ, ਸਟਰੀਟ ਲਾਈਟ ਬੰਦ ਆ। ਸੋ ਇਹ ਪ੍ਰਸ਼ਾਸਨ ਦੀ ਨਲਾਇਕੀ ਆ ਕਿ ਇੱਕ ਘਟੀਆ ਇਨਸਾਨ ਦੇ ਮਗਰ ਲੱਗ ਕੇ ਜਿਹੜੀ ਆ ਇਹ ਸਾਰੀ ਖੇਡ ਰਚਾ ਰਹੇ ਨੇ। ਮਾਰਨਿੰਗ ਦਾ ADC ਸਾਹਿਬ, SDM ਸਾਹਿਬ, SP ਸਾਹਿਬ, DSP ਸਾਹਿਬ, ਰੰਧਾਵਾ ਸਾਹਿਬ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਘਰੇ ਬੈਠੇ ਨੇ, MLA ਸਾਹਿਬ ਕੋਲ ਸਾਰਾ ਪ੍ਰਸ਼ਾਸਨ ਬੈਠਾ, ਗੱਲਬਾਤ ਚੱਲ ਰਹੀ ਆ। ਜੇ ਨਾ ਕੋਈ ਗੱਲ ਆਪਣੇ ਕਿਸੇ ਪਾਸੇ ਲੱਗੀ, ਫਿਰ SSP DC ਸਾਹਿਬ ਦੀ ਕੋਠੀ ਦੇ ਅੱਗੇ ਕੂੜਾ ਜਿਹੜਾ ਲਗਾਇਆ ਜਾਏ। ਕੂੜੇ ਦਾ ਮਸਲਾ ਵੀ ਆ, ਕਿਉਂਕਿ ਜਦੋਂ ਵੀ ਆਪਾਂ ਕੋਈ ਨਗਰ ਕੌਂਸਲ ਕੰਮ ਕਰਨ ਲੱਗਦੇ ਆ, ਪਹਿਲਾਂ 2-3 ਜਗ੍ਹਾ ਅੱਗੇ ਕੰਮ ਕੀਤਾ, ਉੱਥੇ ਵੀ ਇਹਦੇ ਇਸ ਲੀਡਰ ਵੱਲੋਂ ਜਿਹੜਾ ਵਾ ਉੱਥੇ ਆਪਣੇ ਵਰਕਰਾਂ ਨੂੰ ਉਂਗਲ ਦੇ ਕੇ ਉੱਥੇ ਆਪਣੇ ਨੁਕਸਾਨ ਕਰਵਾਇਆ, ਸਰਕਾਰੀ ਕੰਮ ਦਾ ਜਿਹੜਾ ਉੱਥੇ ਤੋੜ ਭੰਨ ਕੀਤੀ ਆ। ਸੋ ਲੜਾਈ ਉਹ ਵੀ ਆ। ਪਹਿਲੀ ਲੜਾਈ ਇਹ ਆ ਸਾਰਿਆਂ ਨਾਲ ਪਹਿਲਾਂ ਕਿ ਜਿਹੜੇ ਕਰਮਚਾਰੀ ਔਨ ਡਿਊਟੀ, ਜਿਹੜੇ ਡੀਸੀ ਸਾਹਿਬ ਦੀ ਅਪਰੂਵਲ ਦੇ ਨਾਲ ਉੱਥੇ ਕੰਮ ਅਸੀਂ ਕਰ ਰਹੇ ਸੀ, ਜਿਹੜੇ ਸਾਡੇ ਮੁਲਾਜ਼ਮਾਂ ਦੇ ਹੱਥੀਂ ਪਏ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ।
ਪਰ ਭਾਜੀ, ਇਸ ਲੜਾਈ ਨਾਲ ਸ਼ਹਿਰ ਵਾਸੀਆਂ ਦਾ ਨੁਕਸਾਨ ਨਹੀਂ ਹੋ ਰਿਹਾ?
ਵੇਖੋ, ਇਹ 'ਚ ਫਿਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਚਾਹੀਦਾ ਨਾ ਕਿ ਵੇਖੋ, ਡੀਸੀ ਜਿਹੜਾ ਉਹ ਮਾਲਕ ਹੁੰਦਾ ਜੀ, ਤੇ ਡੀਸੀ ਸਾਹਿਬ ਨੂੰ ਚਾਹੀਦਾ, ਐਸਐਸਪੀ ਵੀ ਜਿਹੜਾ ਉਹਨੇ ਲਾਅ ਐਂਡ ਆਰਡਰ ਦੇਖਣਾ। ਜੇ ਉਹਨਾਂ ਨੂੰ ਕਹਿ ਰਹੇ ਆ, ਦੱਸ ਰਹੇ ਆ ਕਿ ਸਾਡੇ ਮੁਲਾਜ਼ਮਾਂ ਨਾਲ ਧੱਕਾ ਹੋਇਆ, ਤੇ ਉਹ ਅੱਜ ਤੱਕ ਕੋਈ ਉਹਨਾਂ ਨੂੰ ਕੰਨ ਤੇ ਜੂੰ ਨਹੀਂ ਸਰਕੀ। ਇਹ ਉਹਨਾਂ ਨੇ ਦੇਖਣਾ ਹੈ ਉਹਨਾਂ ਦਾ। ਹਾਂ, ਨਗਰ ਕੌਂਸਲ ਦਾ ਇਹ ਕੰਮ ਆ। ਅਸੀਂ ਡੀਸੀ ਸਾਹਿਬ ਨੂੰ ਬੜਾ ਕਲੀਅਰਲੀ ਕਹਿ ਚੁੱਕੇ ਆ ਕਿ ਕੂੜਾ ਜਿਹੜਾ ਵਾ, ਅਸੀਂ ਤੇ ਤਿੰਨ ਵਾਰੀ ਪ੍ਰਬੰਧ ਕਰਕੇ ਦੇਖ ਲਿਆ, ਤੇ ਇੱਥੋਂ ਦੇ ਲੀਡਰਾਂ ਵੱਲੋਂ ਜਿਹੜਾ ਉੱਥੇ ਸਿਆਸਤ ਕੀਤੀ ਜਾਂਦੀ ਆ। ਅਸੀਂ ਸਵੇਰੇ ਕੂੜਾ ਜਦੋਂ ਵੀ ਸਾਡੀ ਗੱਲਬਾਤ ਸਿਰੇ ਚੜ੍ਹਦੀ ਆ, ਅਸੀਂ ਕੂੜਾ ਸਵੇਰੇ ਘਰਾਂ ਤੋਂ ਕਲੈਕਟ ਕਰਕੇ, ਅਸੀਂ ਇਕੱਠਾ ਕਰਕੇ, ਲੋਡ ਕਰਕੇ ਇੱਕ ਜਗ੍ਹਾ ਤੇ ਗੱਡੀਆਂ ਖਿਲਾਰ ਦਿਆ ਕਰਾਂਗੇ। ਪ੍ਰਸ਼ਾਸਨ ਉੱਥੇ ਕੋਈ ਮੈਜਿਸਟ੍ਰੇਟ ਦੀ ਡਿਊਟੀ ਲਾਏ, ਉਹਦੀ ਗੱਡੀ ਅੱਗੇ ਜਾਏ, ਜਿੱਥੇ ਕਹੇਗਾ ਉੱਥੇ ਕੂੜਾ ਲਾਹ ਦਿੱਤਾ ਜਾਏਗਾ।
ਕਦੋਂ ਤੱਕ ਚੱਲੇਗਾ ਜੀ?
ਇਹ ਦੇਖੋ, ਇਹ ਤੇ ਪ੍ਰਸ਼ਾਸਨ ਤੇ ਆ, ਜੇ ਉਹ ਸੁਲਝਾਉਣਾ ਚਾਹੇ ਤੇ ਅੱਜ ਸੁਲਝੂਗਾ, ਨਹੀਂ ਤੇ ਲੰਮਾ ਸਮਾਂ ਚੱਲੇਗਾ।
ਰੰਧਾਵਾ ਸਾਹਿਬ ਪਹੁੰਚਣਗੇ ਇੱਥੇ?
ਰੰਧਾਵਾ ਸਾਹਿਬ ਘਰੇ ਬੈਠੇ ਨੇ, ਗੱਲਬਾਤ ਚੱਲ ਰਹੀ ਆ, ਸੋ ਆਉਣ ਵਾਲੇ ਕੁਝ ਮਿੰਟਾਂ ਤੱਕ ਪਤਾ ਚੱਲ ਜਾਏਗਾ।